ना।
वो कहाँ रहता है?
वो अपने गांव में।
अपने गांव में? ਤੇ शाम को उन्हें ਸੱਦ ਲੈਣਾ, अपने घर आ
नहीं, मैं तेरे को वहीं ले चलूंगा।
चल ठीक है।
और तू उससे मिलना।
ठीक है।
अरे, ये गुल्ली का क्या होता है?
ਐਵੇਂ ਭਕਾਈ ਮਾਰਤੇ ਆ ਫਾਲਤੂ ਦਾ।
ਤੇ ਲਵਾ ਲਈ ਗੁੱਲੀ ਦਾ ਕੀ ਹੁੰਦਾ ਪਿਆ ਵੀ? ਐ ਗੁੱਲੀ ਲਵਾ ਲਈ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਤੇ। ਆਪਣਾ ਅੱਜ ਦਾ ਵਲੌਗ ਹੈ ਜੀ ਆਪਣਾ, ਆਪਾਂ ਜੀ ਤੁਹਾਨੂੰ ਇੱਕ ਇਹੋ ਹੀ ਜਾਣਕਾਰੀ ਦੇਣੀ ਆ ਟਾਇਰ ਬਾਰੇ ਕਿ ਜਿਵੇਂ ਕਿਸੇ ਵੀਰ ਦਾ ਟਾਇਰ ਕਿਤੇ ਬਾਹਰ ਮੁਸੀਬਤ 'ਚ ਫਸਿਆ ਹੁੰਦਾ, ਕੋਈ ਟਾਇਰ ਵਗੈਰਾ ਪੈਂਚਰ ਹੋ ਜਾਂਦਾ ਟਿਊਬ, ਤੇ ਉਹਦੇ ਬਾਰੇ ਆਪਾਂ ਨੌਲੇਜ ਦੇਣੀ ਆ। ਤੇ ਆਪਣਾ ਜੀ ਬੰਦਾ ਆ ਗਿਆ ਆਪਣੇ ਕੋਲੇ, ਉਹ ਸਾਹਮਣੇ ਵਢਾਉਣ ਵਾਲਾ, ਤੇ ਉਹਦੇ ਨਾਲ ਗੱਲਬਾਤ ਕਰਨ ਲੱਗ ਗਿਆ। ਤੇ ਤੁਹਾਨੂੰ ਦੱਸਣ ਲੱਗੇ ਸੀ ਟਾਇਰ ਦਾ ਤਰੀਕਾ, ਜੇਕਰ ਕਿਸੇ ਵੀਰ ਦਾ ਟਾਇਰ ਟੂਰ ਵਗੈਰਾ ਪੈਂਚਰ ਹੁੰਦਾ ਕਿਤੇ ਵੀ, ਕਿਤੇ ਮੁਸੀਬਤ ਦੇ ਵਿੱਚ, ਤੇ ਬਾਈ ਚਾਂਸ ਆਪਣੇ ਕੋਲ ਟਾਇਰ ਨਹੀਂ ਹੋਵੇਗਾ, ਮਸ਼ੀਨ ਦਾ ਆਪਣੇ ਟਾਇਰ ਪੈਂਚਰ ਹੋ ਗਿਆ, ਹਵਾ ਘਟਾਉਣ ਲੱਗ ਗਿਆ, ਤੁਸੀਂ ਪਹਿਲਾਂ ਕੀ ਕੰਮ ਕਰਨਾ? ਸਾਡਾ ਇਹ ਪੈਂਚਰ ਦਾ ਟਾਇਰ ਹੋਇਆ ਜੀ, ਤੁਹਾਨੂੰ ਦਿਖਾਉਣੇ ਆ, ਇੱਥੋਂ ਸਾਹਮਣੇ ਹਵਾ ਨਿਕਲੀ ਜਾਂਦੀ ਆ। ਇਹ ਟਾਇਰ ਤਕਰੀਬਨ ਪੈਂਚਰ ਹੋਏ ਨੂੰ ਅੱਜ 8 ਦਿਨ ਹੋ ਗਏ ਹੋਣਗੇ। ਤੇ ਅਸੀਂ ਇੱਥੋਂ ਮੈਂ ਆਪਣਾ ਹੱਲ ਕੀਤਾ ਜੀ, ਆਹ ਵਾਲਾ ਇੱਥੋਂ ਨਲਕੀ ਕੱਸੀ ਆ ਆਪਾਂ ਜੀ। ਇੱਥੋਂ ਇਹ ਆਪਾਂ ਇਹ ਸਮਝਿਆ ਵੀ ਟਿਊਬ ਚਲੋ ਨਵੀਂ ਪਾਈ ਨੇ, ਟਿਊਬ ਨਵੀਂ ਬਿਲਕੁਲ ਪਾ ਕੇ ਲਿਆਏ ਅਸੀਂ, ਰਸਤੇ 'ਚ ਪਾਟ ਗਈ ਸੀ। ਤੇ ਅਸੀਂ ਆਹ ਵਾਸ਼ਨਾ ਪਹਿਲਾਂ ਤਾਂ ਆਹ ਕੰਮ ਕੀਤਾ ਜਾਂਦਾ, ਇਹ ਪਹਿਲਾਂ ਵੀ ਅਸੀਂ ਕਰਦੇ ਹਾਂ। ਸਾਡਾ ਦੂਸਰਾ ਟਾਇਰ ਟਿਊਬਲੈਸ ਹੀ ਕੀਤਾ, ਇਹ ਵੀ ਟਿਊਬਲੈਸ ਕਰਤਾ। ਅਸੀਂ ਕਿਹਾ ਵੀ ਸ਼ਾਇਦ ਇੱਧਰ ਪਹਿਲਾਂ ਇੱਧਰੋਂ ਹਵਾ ਨਿਕਲਦੀ ਸੀ ਨਾ ਇਸ ਸਾਈਡ ਤੋਂ, ਇੱਕ ਵਾਸ਼ਨਾ ਪਾ ਕੇ ਤਾਂ ਆਪਾਂ ਇਹਨੂੰ ਪੱਕਾ ਕਰਤਾ, ਇੱਧਰੋਂ ਬਿਲਕੁਲ ਹਟ ਗਿਆ। ਹੁਣ ਅਸੀਂ ਹਵਾ ਫਿਰ ਟਾਇਰ ਘਟਾਉਣ ਲੱਗ ਗਏ, ਟਾਇਰ ਘਟਾਉਂਦਾ ਸੀ ਤੇ ਹਵਾ ਘਟਾਉਣ ਲੱਗ ਗਿਆ ਇਸ ਟਾਇਰ ਤੇ। ਮੈਂ ਇਹਨਾਂ ਨੂੰ ਆਖਿਆ ਵੀ ਇਹਦਾ ਤੁਸੀਂ ਇਹਦਾ ਕੋਈ ਵੇਖੀਏ ਵੀ ਹੱਲ ਇਹਨੂੰ ਪੈਂਚਰ ਨੂੰ। ਅਸੀਂ ਭਰਿਆ, ਸਰਫ ਭਰਿਆ ਬਾਲਟੀ 'ਚ। ਤੁਸੀਂ ਇਹ ਕੰਮ ਕਰਨਾ, ਜੇ ਕਿਸੇ ਵੀਰ ਨੂੰ ਕੋਈ ਮੁਸੀਬਤ ਬਣੇ, ਪਹਿਲੀ ਗੱਲ ਤਾਂ ਕਿਸੇ ਨੂੰ ਨਾ ਹੀ ਬਣੇ। ਆਹ ਦੇਖੋ, ਤੇ ਇੱਥੋਂ ਆਹ ਦੇਖੋ, ਇੱਥੋਂ ਹਵਾ ਨਿਕਲੀ ਜਾਂਦੀ ਆ। ਇਹਦੇ ਇੱਕ ਹੀ ਕੰਮ ਕਰਨਾ, ਇੱਕ ਤੁਸੀਂ ਲੈਣਾ ਪੇਚ, ਪੇਚ ਲੈ ਕੇ ਤੇ ਹਿੱਕ ਹੁੰਦੀ ਆ। ਤੇ ਤੁਸੀਂ ਵੀ ਕੰਮ ਕਰਨਾ ਜੀ, ਤੁਸੀਂ ਨਾ ਜੇਕਰ ਪੈਂਚਰ ਹੁੰਦਾ, ਕਿਉਂਕਿ ਕੋਈ ਚੀਜ਼ ਵੱਜਦੀ ਆ ਤੇ ਟਾਇਰ ਪੈਂਚਰ ਹੋਊਗਾ। ਤੁਸੀਂ ਸਰਫ ਲੈਣਾ, ਇੱਕ ਬਾਲਟੀ ਲੈਣੀ, ਉਹਦੇ 'ਚ ਸਰਫ ਵਗੈਰਾ ਪਾ ਲੈਣਾ, ਸਰਫ ਪਾ ਲਓ, ਚਾਹੇ ਸ਼ੈਂਪੂ ਵੀ ਪਾ ਸਕਦੇ ਜੀ। ਤੇ ਤੁਸੀਂ ਇਹ ਕੰਮ ਕਰਨਾ ਕਿ ਤੁਸੀਂ ਟਾਇਰ ਨੂੰ ਉੱਤੇ ਪਾਉਣਾ ਇਸ ਤਰ੍ਹਾਂ, ਖੜ੍ਹੇ ਟਾਇਰ ਨੂੰ ਐਦਾਂ, ਜਿੱਦਾਂ ਹੁਣ ਅਸੀਂ ਆਹ ਤਕਰੀਬਨ ਸਾਰੇ ਟਾਇਰ ਤੇ ਪਾਣੀ ਪਾਈ ਗਏ, ਪਾ ਪਾ ਕੇ ਦੇਖੀ ਗਏ, ਪੈਂਚਰ ਸਾਨੂੰ ਨਿਕਲਿਆ ਜੀ ਇੱਥੇ, ਆਹ ਦੇਖ ਲਓ। ਤੇ ਬਾਕੀ ਹੁਣ ਦੁਬਾਰਾ ਚੈੱਕ ਕਰਾਉਣੇ ਪਾਣੀ ਪਾ ਕੇ ਹੋਰ। ਆਹ ਦੇਖੋ, ਇੱਥੇ ਹੁਣ ਆਪਾਂ ਇੱਕ ਤੁਸੀਂ ਲੈਣਾ ਪੇਚ, ਛੋਟਾ ਜਿਹਾ ਹੁੰਦਾ ਪੇਚ ਜਿਹੜਾ, ਤੇ ਇੱਕ ਲੈਣੀ ਟੂਟੀਆਂ ਵਾਲੀ ਟੇਪ ਚਿੱਟੀ ਜਿਹੜੀ ਹੁੰਦੀ ਆ, ਪੱਕੀ ਟੇਪ। ਉਹਨੂੰ ਲਾ ਕੇ ਤੇ ਤੁਸੀਂ ਪੇਚ ਨੂੰ ਕੱਸਣਾ, ਕੱਸ ਕੇ ਤੇ ਇੱਥੋਂ ਬਿਲਕੁਲ ਹਵਾ ਬੰਦ ਹੋ ਜਾਏਗੀ। ਤੇ ਤੁਹਾਨੂੰ ਆਹ ਨਲਕੀ ਦਾ ਵੀ ਜੁਗਾੜ ਕਰਨਾ, ਕਿਉਂਕਿ ਉੱਥੋਂ ਬੰਦ ਹੋ ਗਈ ਤਾਂ ਹਵਾ ਫਿਰ ਇੱਥੋਂ ਨਿਕਲਣੀ ਸ਼ੁਰੂ ਹੋ ਜਾਊਗੀ ਇੱਥੋਂ ਨਾਲੋਂ। ਤੁਸੀਂ ਇੱਥੋਂ ਆਹ ਨਟ ਖੋਲ੍ਹਣਾ, ਨਟ ਖੋਲ੍ਹ ਕੇ ਚੌੜੀ ਵਾਸ਼ਰ ਲੈ ਕੇ ਤੇ ਨਟ ਕੱਸ ਦੇਣਾ, ਇੱਥੋਂ ਹਵਾ ਬਿਲਕੁਲ ਬੰਦ ਹੋ ਜਾਊਗੀ ਤੇ ਇੱਥੋਂ ਵੀ ਹੱਲ ਬੰਦ ਹੋ ਜਾਊਗੀ। ਤੇ ਤੁਸੀਂ ਆਪਣਾ ਦੋ ਸੀਜ਼ਨ, ਤਿੰਨ ਸੀਜ਼ਨ ਤੁਹਾਨੂੰ ਵੇਖਣ ਦੀ ਲੋੜ ਨਹੀਂ, ਦੁਬਾਰਾ ਫਿਰ ਪੈਂਚਰ ਹੋਊਗਾ ਟਾਇਰ ਤੇ ਫਿਰ ਹਵਾ ਨਿਕਲੂਗੀ ਕਿਤੋਂ, ਨਹੀਂ ਤਾਂ ਇੱਦਾਂ। ਤੇ ਇਹਦਾ ਇੱਕ ਨੁਕਸਾਨ ਇਹ ਹੈਗਾ, ਜੇਕਰ ਆਪਣਾ ਟਾਇਰ ਹਵਾ ਛੱਡਦਾ, ਯਾਨੀ ਕਿ ਜਿੱਦਾਂ ਹੁਣ ਮਸ਼ੀਨ ਆਪਾਂ ਖੜ੍ਹੀ ਕਰ ਦਿੱਤੀ ਤੇ ਖੜ੍ਹੀ ਕਰਤੀ, ਜੇ ਟਾਇਰ ਨੇ ਬਿਲਕੁਲ ਹਵਾ ਘਟਾ ਤੀ, ਬਿਲਕੁਲ ਖਾਲੀ ਹੋ ਗਿਆ ਟਾਇਰ, ਤੇ ਤੁਸੀਂ ਜੈਕ ਵਗੈਰਾ ਲਾਓ ਜੇ, ਕਿਉਂਕਿ ਇੱਥੇ ਫਿਰ ਨਲਕੀ ਪੱਟੀ ਜੂਗੀ ਟਿਊਬ ਦੀ, ਇੱਥੋਂ ਟਿਊਬ ਖਰਾਬ ਹੋ ਜਾਊਗੀ।
ਕਿਹੜਾ?
ਬਸ ਇਹੀ ਚਾਹੀਦਾ, ਟਿਊਬ ਖਰਾਬ ਹੋ ਜਾਊਗੀ ਇੱਥੋਂ। ਵੀ ਨਲਕੀ ਪੱਟੀ, ਟਿਊਬ ਪਾੜ ਹੀ ਜਾਣੀ ਆ। ਤੇ ਜੇਕਰ ਇਹਦੇ 'ਚ ਹਵਾ ਨਾ ਘਟੀ ਤੇ ਇਹਨੂੰ ਭਾਵੇਂ ਤੁਸੀਂ ਪੰਜ ਸੀਜ਼ਨ ਲਈ ਫਿਰਿਆ ਜੇ, ਇਹਨੂੰ ਪਰਵਾਹ ਨਹੀਂ ਕੋਈ ਵੀ। ਤੇ ਆਹ ਜਿਹੜੇ ਆਪਣੇ ਵੀਰ ਫਸ ਜਾਂਦੇ ਕਿਤੇ ਬਾਹਰ ਐਮਪੀ ਵਗੈਰਾ, ਉਹ ਟਿਊਬ ਲਿਆ ਕੇ, ਆਹ ਆਪਾਂ ਲਿਆ ਜੀ ਪੇਚ ਆਹ ਵਾਲਾ। ਆਹ ਤੁਸੀਂ ਲੈਣਾ ਜੀ ਪੇਚ। ਤੇ ਇੱਕ ਲੈਣੀ ਤੁਸੀਂ ਆਹ ਟੇਪ, ਆਹ ਚਿੱਟੀ। ਇਹ ਆਪਾਂ ਤੁਹਾਨੂੰ ਦਿਖਾਉਣੇ ਨੇ ਕਿਹੜੇ ਤਰੀਕੇ ਨਾਲ ਤੁਸੀਂ ਵਲਣਾ ਤੇ ਕਿਵੇਂ ਕੱਸਣਾ ਇਹਨੂੰ, ਇਹ ਤੁਹਾਨੂੰ ਸਾਰਾ ਦਿਖਾਉਂਦੇ ਆਂ। ਵੱਡਾ ਵਿੱਚ ਆਣਾ ਨਹੀਂ, ਦੂਜਾ ਹੁੰਦਾ ਛੋਟਾ। ਕਾਸੂ ਲਾਇਆ। ਇੱਥੇ ਵੱਜੀ ਜੀ ਕੋਈ ਚੀਜ਼ ਵਗੈਰਾ ਵੱਜੀ ਹੈ ਇਹਨੂੰ, ਟਾਇਰ ਨੂੰ ਇੱਥੋਂ। ਤੇ ਆਪਾਂ ਹੁਣ ਹਵਾ ਭਰ ਕੇ ਤੇ ਇਹਨੂੰ ਚਲਾਵਾਂਗੇ। ਕੈਮਰਾ ਫੜੋ।
ਚਲੋ।
ਆਹ ਤੁਸੀਂ ਲੈਣੀ ਟੇਪ ਤੇ ਇਹਨੂੰ ਤੁਸੀਂ ਵਲਣਾ। ਤੁਸੀਂ ਇਸ ਤਰ੍ਹਾਂ ਟੇਪ ਨੂੰ ਪੂਰਾ ਵਲ ਲੈਣਾ। ਟੇਪ ਹੀ ਰੱਖ। ਆਹ ਤੁਹਾਨੂੰ ਇੱਕ ਵਾਰੀ ਹੋਰ ਚੈੱਕ ਕਰਾ ਦਿੰਦੇ। ਆਹ ਦੇਖੋ, ਹਵਾ ਨਿਕਲਦੀ ਆ। ਹੁਣ ਆਪਾਂ ਲਾਉਣ ਲੱਗੇ ਜੀ ਪੇਚ।
ਥੋੜ੍ਹਾ ਜਿਹਾ ਇਹਨੂੰ ਹੋਰ ਟੇਪ ਮੋਟੀ ਕਰਨੀ ਪਊਗੀ ਜੀ। ਆਹ ਕੱਸਤਾ ਜੀ ਆਪਾਂ ਪੇਚ, ਤੇ ਹੁਣ ਤੁਹਾਨੂੰ ਚੈੱਕ ਕਰਵਾਉਂਦੇ ਆ ਪਾਣੀ ਪਾ ਕੇ। ਹੁਣ ਇਹਦੇ 'ਚ ਹਵਾ ਨਹੀਂ ਨਿਕਲੂਗੀ। ਆਹ ਦੇਖੋ, ਬਿਲਕੁਲ ਟਾਇਰ ਖੜ੍ਹ ਗਿਆ ਜੀ ਇੱਥੇ। ਹੁਣ ਇਹਨੂੰ ਜਿੰਨਾ ਟਾਈਮ ਮਰਜ਼ੀ ਆਪਾਂ ਚਲਾ ਸਕਦੇ ਹਾਂ, ਇੱਥੋਂ ਹਵਾ ਲੀਕ ਨਾ ਕਰੂਗੀ। ਤੇ ਇਹੀ ਆ ਜੀ ਇਹਦਾ ਵੀ ਆਪਣਾ ਦਿਹਾੜੀ ਨਹੀਂ ਖਰਾਬ ਹੋਊਗੀ ਕੰਬਾਈਨ ਦੀ। ਵੀ ਇੰਨਾ ਫਾਇਦਾ ਹੈਗਾ ਇਹਦਾ ਵੀ ਇਹਦੇ ਨਾਲ ਆਪਣੀ ਦਿਹਾੜੀ ਬਿਲਕੁਲ ਨਹੀਂ ਖਰਾਬ ਹੋਣੀ, ਕਿਉਂਕਿ ਆਪਣਾ ਹੱਲ ਹੋ ਜਾਊਗਾ। ਇਹਨਾਂ ਕੁ ਜ਼ਰੂਰ ਗੌਰ ਰੱਖਿਆ ਕਰੋ। ਬਾਕੀ ਤੁਸੀਂ ਟਾਇਰ ਖੁਲ੍ਹਾ ਕੇ ਤੇ ਸਿੱਧਾ ਮਿਸਤਰੀ ਕੋਲ ਨਾ ਚਲੇ ਗਿਆ ਕਰੋ। ਇਹਦੇ ਚੱਕਰ ਦੇ ਵਿੱਚ ਆਪਣੀ ਦਿਹਾੜੀ ਖਰਾਬ ਕਰ ਲੈਂਦੇ ਤੁਸੀਂ 20-25 ਹਜ਼ਾਰ ਦੀ। ਤੇ ਬਸ ਇਹੀ ਸਿੱਧਾ ਦੇਸੀ ਨੁਕਤਾ ਆ, ਕੰਮ ਕਰ ਲਿਆ ਕਰੋ। ਤੇ ਇਹ ਵੀ ਫਿਰ ਕੁਦਰਤੀ ਅੱਜ ਫਿਰ ਹਵਾ ਘਟੀ ਵੀ ਕੱਲ੍ਹ ਭਰਵਾ ਕੇ ਲੈ ਆਂਦਾ। ਮੈਂ ਕਿਹਾ ਵੀ ਆਪਾਂ ਵੇਖੀਏ ਤੇ ਚੈੱਕ ਕਰੀਏ। ਚੈੱਕ ਕੀਤਾ ਤਾਂ ਇੱਥੋਂ ਹਵਾ ਸਾਨੂੰ ਦਿਸੀ ਵੀ ਇੱਥੋਂ ਨਿਕਲਦੀ ਸੀ।
ਨਾ, ਉਵੇਂ ਸ਼ੁਰੂ ਕਰ ਦੇ ਵੀਡੀਓ।
कैसे आएंगे? हैं नरेश? ओ, कैसे आएंगे? और बंदा नाराज कर दिया। नरेश, बाल आने चाहिए, इसके बाल आने चाहिए।
अरे, बाल तो आ जाएंगे भाई।
हाँ?
बिट्टू भैया, ये बात ऐसी है।
पहले सत श्री अकाल बुला।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
हाँ।
ये बाल क्या है, ये केमिकल लगाता है सिर पे।
हाँ, उसको बुलाना इधर एक बार।
ये तेल लगावे हरों का ना।
हाँ, ये तेल भी एक जैसा तेल लगना चाहिए सिर पे।
हाँ, जैसे यार, ये बंदा बोल रहा है कि मेरे बाल, नरेश बोल रहा है झूठ है कि मैं बालों का काम नहीं करता, ये झूठ बोल रहा है। जब अपन ने दो बंदे को दवाई दी थी पहले, वो कहाँ से ला के दी तुमने?
वो मैंने तो मंगवाई थी यार किसी और के बाल।
किसी और से मंगवाई?
हाँ।
तो फिर तुम इसको ये बोलना, एक मैंने उसको ये बोला कि नरेश ने ये बोला है, मेरे को सच बोला कि दवाई बनाने में ना 2 दिन मेहनत करनी पड़ेगी, 2 दिन आग बालनी पड़ेगी, 2 दिन नींदरा रहना पड़ेगा, इसलिए मैं उससे मना कर रहा हूँ, नहीं तो दवाई बनाने का कोई चांस नहीं। जैसे तुम आज एक बार आग बाल दी है, <laughs> एक बार आग बाल दी, 2 दिन तो बुझानी नहीं उसको, क्योंकि ये 20,000 जड़ी बूटी है जो एक एक करके डालनी पड़ती तेरे को, मेहनत कितनी करनी पड़ती, ये बता तू।
मेहनत बहुत होती है।
हाँ, तो फिर वो झूठ बोल रहा है, वो समझा तुम झूठ बोल रहे हो, वो ऐसे बताता है। हाँ नरेश, इधर आ, बात तो सुन है। इधर तो आया जय सूर्या, ਉਰੇ ਆ, ਹੁਣ ਕਰ ਲੈ ਗੱਲ ਜਿਹੜੀ ਕਰਨੀ।
ਹੈਂ? ਨਰੇਸ਼, ਉਹਨਾਂ ਗੁੱਲੀ ਲਾਈ ਕੋਈ ਨਹੀਂ? ਤੂੰ ਸੱਚ ਦੱਸੀਂ, ਦੂਜੇ ਦੋਵਾਂ ਨੂੰ ਜਿਨ੍ਹਾਂ ਵਾਲ ਲਿਆਂਦੇ ਨੇ ਆਪਾਂ, ਉਹਨਾਂ ਗੁੱਲੀ ਲਾਈ ਕੋਈ ਨਹੀਂ?
नहीं, नहीं।
ਸਿਰ ਤੇ, ऐसे सिर ਤੇ फेरनी पड़ती है।
ऐसे करना पड़ता है, ऐसे, ऐसे, ऐसे करना पड़ता है ना।
बात सुन नरेश। ओ, एक मिनट, ओ ਮੰਜਾ ਟੁੱਟ ਗਿਆ ਹੈ। ਇੱਧਰ ਸੁੱਖਾ ਬਹਿ ਜਾ, ਤੂੰ ਇੱਧਰ ਆ, इधर मेरी बात सुन।
हाँ।
जो तेरे पास गुल्ली पड़ी थी 10-15, चोरी हुई कि नहीं हुई वो?
उसको तो यार बच्चे ने घुमा दिया तो।
वो चोरी तो पहले बोलता चोरी कर लगा कोई।
इतनी गुल्ली होती है, इतनी होती है।
इधर तो आ रहा, ओ नरेश।
यार, तो उसको यूट्यूब पे डालेगा यार।
नहीं, वो गुल्ली जैसे तुमने बालों में फेरता है इधर।
देखता हूँ, यूट्यूब में जाते हैं, डाल देता है।
ऐसे बालों में फेर, नहीं, सिर में घुमाता है ना उसको, है ना? सिर में घुमाता है ना। आया, इधर आया।
ऐसे करता है, ऐसे।
ऐसे ਸਿਰ ਤੇ, हाँ।
ਜੰਤਰ ਮੰਤਰ, ਚੂ ਮੰਤਰ, ਬਾਲ ਆ ਜਾਂਦੇ।
पम्मा के लगाएंगे।
सुक्खा, इधर आया, तुम ही आया इधर, कोई ना अंदाजा पता लग ही जाना है।
ਮੇਰੇ ਜਾਦੂ ਵਾਲੀ ਆ ਜਾਣਾ, ਬੈਠੇ ਹੋਏ ਕਰ।
तो ये बता नरेश।
हाँ जी।
जैसे इसके बाल आए तो सच बताना, जो पहले दवाई तो अपने दो बंदे को दी, वो कहाँ से लाया तू?
भाई, मेरी बात सुनो, हमारे गांव में एक लड़का है।
हाँ।
उसका, इसके तो फिर भी हैं अभी। उसके तो बिल्कुल साफ हो गए थे, बिल्कुल।
फिर कहाँ से दवाई ला के दी उसे?
उसने हमारे गांव में वो देसी दवाई है वो।
तुमने बनाई कि किसी और से?
नहीं, हमने बनाई क्या, उसको लेके, अरे, उसको गरम करके, अरे, गरम करने के बाद उसको कपड़े में अच्छी तरह से निचो के उसका रस।
ਆ ਸੁਣ ਲੈ ਹੁਣ ਗੱਲ, ਗੱਲ ਸੁਣ ਲੈ, ਝੂਠ ਨਹੀਂ ਬੋਲਦਾ। ਇੱਥੇ ਆ ਜਾ, ਉਰੇ ਆ ਜਾ। ਉਹ ਆ ਜਾ, ਸਾਨੂੰ ਆਪ ਨੂੰ ਲਾਣੀ ਪੈਣੀ ਗੁੱਲੀ ਸਿਰ ਤੇ, ਮੇਰੇ ਆਪਦੇ ਵਾਲ ਝੜ ਗਏ ਤੇ ਮੇਰੇ ਵੀ ਗੁੱਲੀ ਲਾ ਦੀਂ ਮਾੜੀ ਜਿਹੀ।
हाँ, हमारे गांव में है वो दवाई, मैं बताऊंगा तेरे को अभी।
अच्छा।
हाँ, मेरे साथ चलना।
फिर क्या हुआ?
फिर गरम करके, गरम करके
ਇੱਧਰ ਆਇਆ। ਇੱਧਰ ਅੱਗੇ ਪੈ ਆ ਜਾ। ਨਹੀਂ, ਇੱਧਰ ਆਇਆ, ਉਧਰ ਕੈਮਰਾ ਨਹੀਂ ਸਹੀ ਆਉਂਦਾ। ਇੱਧਰ ਆਇਆ। ਉਹ ਆ ਜਾ, ਲੈਂਦੇ ਹੀ ਕਿਹੜੀ ਗੱਲ ਹੈ, ਸ਼ਰਮ ਵਾਲੀ। ਇੱਥੇ ਆ, ਬਹਿ ਜਾ ਕੋਲ।
ਦੱਸੀ ਜੰਨਾ ਮੈਂ।
ਫਿਰ ਐਵੇਂ ਗੱਲ ਨਾ ਹੁਣ ਫਿਰ।
ਭਾਈ ਲੱਭ ਲਈ, ਲੱਭ ਗਿਆ।
ਹੁਣ ਦੱਸ ਨਰੇਸ਼, वो फिर क्या हुआ?
फिर वो दवाई, मतलब वो गरम करके, गरम करके उसको सिर पर लगा लेते हैं ना।
हाँ, हाँ।
तो उससे
बाल आ गए उसके?
वापस बाल आ जाते।
आ गए उसके वापस?
हाँ, आ गए उसके।
ਤੇ इसके भी आ जाएंगे कि नहीं?
ਤੇ ਮੇਰਾ ਹੁਣ ਕੀ?
ਮਾੜੇ ਤੂੰ ਖਾ ਕੁਛ ਨਹੀਂ ਹੁੰਦਾ, ਇਹ ਨਹੀਂ, ਇਹ ਸ਼ਰਮ ਕਰੀਦਾ ਹੁੰਦਾ, ਇਹੋ ਜਿਹੀ ਕਿਹੜੀ ਗੱਲ ਏ। ਉਹ ਗੁਰੂਆ, ਨਹੀਂ, ਇਹ ਹਾਫਾ ਬਣੇ, ਉਹਨਾਂ ਨਾਲ ਸੋਹਣੀ ਸ਼ਕਲ ਏ।
नहीं यार।
ਮੈਨੂੰ ਆਪ ਗੁੱਲੀ ਸਿਰ ਤੇ ਫਿਰਾਣੀ, ਮੇਰਾ ਆਪਦੇ ਝੜ ਗਿਆ ਤੇ।
अगले बजे नहीं आएगा, ज्यादा परेशान मत करो। भाई, इसके अच्छा हो जाएगा वापिस।
नहीं, फिर क्या हुआ? फिर दवाई बना दे यार, 2 दिन मेहनत तो करनी पड़ेगी।
दवाई तो बिल्कुल नॉर्मल है उसका काम।
तू ना यार।
फिर बना दे, आज बना देगा?
भाई, मेरी बात सुनो।
कितने दिन लगेंगे दवाई तैयार करने में?
दवाई तो वो एक दिन में तैयार हो जाएगा तो।
एक दिन में।
तेरे कुछ पड़ी है पुरानी? पुरानी कुछ
पुरानी नहीं है, वो तो तोड़ के लाना पड़ेगा।
ਫਿਰ ਬਣਾ ਦੇ ਯਾਰ, ਉਹਨੂੰ ਵਾਲ ਤੇ ਲਈ ਜਾਵੇ ਇੱਕ ਹੈ ਪਿਆ।
ये वाला बंदा शादी नहीं होती है।
नहीं, वो तो इसको शाम को ही दे दूंगा मैं तो।
क्या ਗੁੱਲੀ?
नहीं, नहीं।
और क्या? ਦਵਾਈ, ਉਹਦਾ ਗੱਲ ਸੁਣ, ਇਧਰ ਦਵਾਈ।
अरे यार।
ਓਏ, ਉਹ ਮਾੜਾ ਇਹਨੇ ਘੁਮਾਣੀ ਸਿਰ ਤੇ, ਤੇ ਉਹਦੇ ਨਾਲ ਸੋਹਣਾ ਹੋ ਜਾਏਗਾ।
ਘਰੇ ਚੱਲਾਂਗੇ।
ਘਰੇ ਕਿਹਨਾਂ ਦੇ?
ਜਿਹੜਾ ਦਵਾਈ ਬਣਾਉਂਦਾ।
ਘਰੇ ਚੱਲਦੇ ਰਹਾਂਗੇ। ਤੂੰ ਵਿਖਾਂਦਾ ਤਾਂ ਹੈ ਨਹੀਂ ਵਾਲ, ਆਪਾਂ ਕਿਸੇ ਯੂਟਿਊਬ ਵਾਲੇ ਬੰਦੇ ਕੋਲ, ਆਪਣਾ ਜੋ ਵੀਡੀਓ ਦੇਖਦਾ ਕਿਸੇ ਕੋਲ, ਉਹਦੇ ਕੋਲ ਪੁੱਛ ਲੈਨੇ।
मेरी बात सुन।
नहीं।
ਇੱਧਰ, ਇੱਧਰ।
क्यों, मेरी बात सुन, वो लड़का है ना, उसको मिलाऊंगा तेरे से शाम को। वो वही बता देगा, तेरे सिर को देख के वो वही बोल देगा।
चलिए फिर हुणे।
ਹੁਣੇ ਨਾ, ਇੱਥੇ ਇੰਨਾ ਕਾਹਲਾ।
वो अभी तो यार काम पे जाता है बेचारा दिन में।
कितने बजे आए?
ਉਹਦਾ ਉੱਠ ਕੇ ਗੱਲ ਕਰ, ਉਹਦਾ ਉੱਠ, ਉੱਠ ਕੇ ਉੱਠ ਪੈ।
उठा मैं।
मैं तेरे को बताऊंगा, वो बताएगा बहनचोद, 7 दिन के अंदर अंदर तेरे बाल आ जाएंगे वापस।
7 दिन में?
7 दिन में।
यार, ਮੇਰੇ ਭਾਵੇਂ 2 ਮਹੀਨੇ ਲੱਗ ਜਾਣ, ਆ ਜਾਣਾ।
अरे 7 दिन में।
ਲਾਹ ਕੇ ਤਾਂ ਵੇਖ ਤਾਂ ਲੈ ਮਾੜੇ ਵਾਲ। ਵੇਖਦਾ ਹੀ ਨਹੀਂ ਤੂੰ। ਮਾੜੇ ਵੇਖ ਤਾਂ ਲੈ, ਚੈੱਕ ਤਾਂ ਕਰ ਲੈ।
ਨਹੀਂ ਨਰੇਸ਼, ਨਹੀਂ।
ਕਰ ਲੈ ਮਾੜੇ ਚੈੱਕ, ਕਰੀਂ।
ਨਹੀਂ ਕਰਦਾ।
ਕਰ ਲੈ।
चेक किया कर।
ਕਰੀਂ ਚੈੱਕ।
अरे यार।
ਉਹ ਵਿਖਾ ਦੇ ਮੰਮੀ ਨੂੰ, ਵਿਖਾ ਤੇਰਾ।
ਬੰਦ ਕਰ।
ਮੇਰੇ ਸਿਰ ਤੇ ਗੁੱਲੀ ਫਿਰੇਗੀ ਮੈਨੂੰ ਲੱਗਦਾ, ਮੇਰੇ ਵਾਲ।
तू गया होगा तेरा।
ਕੌਣ? ਵਿਖਾਈਂ ਮਾੜਾ ਜਿਹਾ।
ਬਣਾ ਖਾਣਾ ਖਾ।
ਵਿਖਾ। ਇਹਨੇ ਨਹੀਂ ਵਾਲ ਲਿਆਣੇ, ਤੂੰ ਰਹਿਣ ਦੇ, ਦਵਾਈ ਨਾ ਬਣਾ ਕੇ ਦੇਈਂ, ਠੀਕ ਹੈ ਨਰੇਸ਼? बात नहीं मानता किसी की ਤੇ। ਇਹ ਬੰਦਾ ਸਾਡਾ ਜੀ ਥੋੜਾ ਜਿਹਾ ਵੇਰ ਗਿਆ ਤੇ ਦਵਾਈ ਤਾਂ ਇਹਦੀ ਇੱਥੇ ਬਣਾਉਣੀ ਹੈ। ਅੱਗੇ ਦੋ ਬੰਦੇ ਦਵਾਈ ਲੈ ਗਏ ਇਹਦੇ ਕੋਲ, ਪਤਾ ਨਹੀਂ ਅੱਗੋਂ ਲਿਆਉਂਦਾ ਰਿਹਾ ਕਿ ਆਪ ਤਿਆਰ ਕਰਦਾ ਰਹੇ। ਆਪ ਤਿਆਰ ਕਰਦਾ ਰਿਹਾ ਤੂੰ, ਹੈਂ, ਕਿ ਅੱਗੋਂ ਲਿਆਉਂਦਾ ਰਿਹਾ? ਤੇ ਉਹ
सब्जी आलू की।
ਨਰੇਸ਼, ਜਾਂ ਪਹਿਲਾਂ ਬੰਦਿਆਂ ਨੇ ਵਾਲ ਲਾਏ ਸੀ, ਉਹ ਕਿਹੜੀ ਦਵਾਈ ਦਿੱਤੀ ਉਹਨਾਂ ਨੂੰ?
अरे वो तो यहाँ गांव से देसी दवाई है यार।
ਪਰ ਦੇਸੀ ਦੀ ਬਣਾ ਦੇ ਫਿਰ। ਅੱਜ ਲੈ ਦੇਗਾ? ਅੱਜ ਆਪਾਂ ਇਹਦੇ ਵਾਸਤੇ ਦਵਾਈ ਲੈਂਦੇ ਵਾਲਾਂ ਦੀ। ਉਹ ਗੱਲ ਸਮਝਦਾ ਸਾਡਾ ਮਜ਼ਾਕ ਹੈ। ਬਾਕੀ ਇਹ ਬੰਦਾ ਵਾਲ ਦਵਾਈ ਦੀ ਤਿਆਰ ਕਰਦਾ ਤੇ ਵਾਲ ਆ ਜਾਣਗੇ ਤਾਂ ਆ ਜਾਣਗੇ ਇਹਦੇ। ਬਾਕੀ ਅੱਗੇ ਪਤਾ ਨਹੀਂ ਝੂਠ ਬੋਲਦਾ ਕਿ ਸੱਚ। ਅੱਗੇ ਦੋ ਬੰਦੇ ਤਾਂ ਅਸੀਂ ਲੈ ਗਏ ਸੀ, ਉਹਨਾਂ ਦੇ ਵਾਲ ਥੋੜੇ ਥੋੜੇ ਆ ਗਏ ਸੀ।
ਕਿੰਨਾਂ ਦੇ ਬੱਗੇ ਵੀ ਹੋ ਜਾਂਦੇ ਨੇ।
ਹੈਂ?
ਬੱਗੇ ਹੋ ਜਾਂਦੇ ਕਿੰਨਾਂ ਦੇ।
ਬੱਗਿਆਂ ਵਾਲੇ, ਆਹੋ।
ਉਹ ਕਾਲੇ ਵਾਲ ਹੋ ਜਾਂਦੇ।
ਬਾਕੀ ਇਹ ਬੰਦਾ ਆਂਹਦਾ ਵੀ ਮਿਹਨਤ ਬਹੁਤ ਕਰਨੀ ਪੈਂਦੀ ਆ, ਇਹਦੇ ਕਰਕੇ ਮਨਾ ਕਰਕੇ ਉਹ ਟਾਈਮ ਨਹੀਂ ਇਹਦੇ ਕੋਲ। ਆਪਣੀ 60-70 ਵਿੱਘੇ ਤਾਂ ਆਪਣੀ ਜ਼ਮੀਨ ਇਹਦੀ, ਫਿਰ ਟਾਈਮ ਨਹੀਂ ਲੱਗਦਾ ਇਹਦੇ ਕੋਲੇ। ਤੇ ਅਸੀਂ ਵਿਹਲੇ ਬੈਠੇ, ਅੱਜ ਮਸ਼ੀਨ ਪਹਿਲਾਂ ਵੱਢ ਕੇ ਆਈ ਆਪਣੀ ਇੱਥੇ 10-15 ਵਿੱਘੇ, ਤੇ ਬਾਕੀ ਖੜੀ ਕਰਤੀ ਆ। ਹੁਣ ਵਿਹਲੇ, ਹੁਣ ਕੱਲ੍ਹ ਨੂੰ ਚਲਾਵਾਂਗੇ।
ਤੇ ਕਿੰਨੇ ਬੱਗੇ?
ਬੱਗਿਆਂ ਦੇ ਵੀ?
ਬੱਗਿਆਂ ਦੇ।
ਆ ਜਾਂਦੇ ਆ?
ਹਾਂ, ਕਿੰਨੇ ਮਰਜ਼ੀ ਬੱਗੇ ਹੋਣ।
ਹੈਂ?
ਹਾਂ।
ਠੀਕ।